ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਜੀ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਆਪਾਂ ਗੱਲ ਕਰਦੇ ਹਾਂ, ਮੇਰੇ ਪਾਪਾ ਸੁੱਤੇ ਪਏ ਆ, ਮੈਂ ਤਾਂ ਇਹਨੂੰ ਥੋੜ੍ਹਾ ਹੌਲੀ ਬੋਲਦੀ ਹਾਂ, ਰਾਤ ਨੂੰ ਬਣਾ ਰਹੀ ਹਾਂ, ਦਿਨੇ ਟਾਈਮ ਨਹੀਂ ਸੀ। ਆ ਸੌ ਰਿਹਾ ਵਿਚਾਰਾ, ਮੈਂ ਕਿਹਾ ਪਰੇਸ਼ਾਨੀ ਨਾ ਆਵੇ। ਤੇ ਮੈਂ ਗੱਲ ਕਰਦੀ ਹਾਂ ਵੀਰੇ ਵੀ ਮੈਂ ਨਾ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਹੈ ਨਾ ਵੀ ਤੁਸੀਂ ਕਿਹੜੇ ਕਿਹੜੇ ਪਾਠ ਕਰਦੇ ਹੋ, ਕਿਵੇਂ ਹੋ, ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਪਾਓ। ਮੈਂ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਰਹੀ ਹਾਂ। ਵੀਰੇ ਮੇਰਾ ਜਿਹੜਾ ਰੂਟੀਨ ਦਾ ਕੰਮ ਹੈ, ਮੈਂ ਸਵੇਰੇ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਕਰਦੀ ਹਾਂ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਸੁਖਮਨੀ ਸਾਹਿਬ ਲਾ ਦਿੰਦੀ ਹਾਂ, ਨਾਲੇ ਘਰ ਦੇ ਕੰਮ ਨਿਬੇੜਦੀ ਹਾਂ, ਨਾਲੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ। ਸੁਖਮਨੀ ਦਾ ਸਾਹਿਬ ਦਾ ਪਾਠ ਤਾਂ ਤੁਸੀਂ ਘਰ 'ਚ ਰੋਜ਼ ਲਾਇਆ ਕਰੋ, ਠੀਕ ਹੈ। ਮੋਬਾਇਲ 'ਤੇ ਕੱਢ ਕੇ ਲਾ ਲਿਆ ਕਰੋ, ਤੁਹਾਡੇ ਕੋਲ ਕੋਈ ਸਪੀਕਰ ਜਿਹਾ ਉਹਤੇ ਚਲਾ ਲਿਆ ਕਰੋ। ਤਾਂ ਇਹ ਮੇਰੀ ਰਿਕੁਐਸਟ ਆ ਵੀ ਪਲੀਜ਼ ਤੁਸੀਂ ਜ਼ਰੂਰ ਲਾਇਆ ਕਰੋ ਪਾਠ। ਮੈਂ ਕੰਨ 'ਚ ਈਅਰਫੋਨ ਲਾਈ ਬੈਠੀ ਹਾਂ ਜੀ, ਕਿਤੇ ਮੇਰੀ ਆਵਾਜ਼ ਨਾ ਆਵੇ, ਹੋਰ ਪੰਗਾ ਪੈ ਜੇ। ਅਤੇ ਘਰ ਦੇ ਵਿੱਚ ਨਾ ਪਾਠ ਜ਼ਰੂਰ ਲਾਇਆ ਕਰੋ ਸੁਖਮਨੀ ਸਾਹਿਬ ਦਾ ਜ਼ਰੂਰ। ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਘਰ ਸ਼ੁੱਧ ਹੁੰਦਾ, ਦੂਜਾ ਤੁਹਾਡੇ ਘਰੇ ਸ਼ਹੀਦੀ ਪਹਿਰਾ ਲੱਗ ਜਾਂਦਾ। ਵੀ ਤੁਸੀਂ ਜਿੱਥੇ ਮਰਜ਼ੀ ਤੁਰੇ ਫਿਰੋ, ਵਹਿਮ ਨਾ ਕਰਿਆ ਕਰੋ। ਘਰ ਦੇ ਕੰਮ ਨਿਬੇੜਦੇ ਤੁਹਾਨੂੰ ਇੱਧਰ ਉੱਧਰ ਜਾਣਾ ਪੈਂਦਾ, ਪਰ ਪਾਠ ਤੁਹਾਡਾ ਸੁਖਮਨੀ ਸਾਹਿਬ ਦਾ ਚੱਲੀ ਜਾਣਾ ਚਾਹੀਦਾ, ਠੀਕ ਹੈ। ਕੁਛ ਕੁ ਮਰਜ਼ਾਦਾ ਹੁੰਦੀਆਂ ਨੇ, ਜਿੱਦਾਂ ਅਸੀਂ ਤਾਂ ਖਾਂਦੇ ਨਹੀਂ, ਹੋਰਾਂ ਦਾ ਸਾਨੂੰ ਪਤਾ ਨਹੀਂ ਵੀ ਜਿਹੜੇ ਆ ਵੀ ਆਂਡਾ ਵਗੈਰਾ ਖਾਂਦੇ ਆ ਹੈ ਨਾ, ਸਾਡੇ ਘਰੇ ਤਾਂ ਕੋਈ ਖਾਂਦਾ ਨਹੀਂ। ਅਸੀਂ ਤਾਂ ਬਹੁਤ ਸੁੱਚਮ ਰੱਖਦੇ ਹਾਂ, ਬਹੁਤ ਜ਼ਿਆਦਾ ਸੁੱਚਮ ਰੱਖਦੇ ਹਾਂ। ਅਤੇ ਹੋ ਸਕੇ ਤਾਂ ਆਏ ਐਤਵਾਰ ਕੜਾਹ ਪ੍ਰਸ਼ਾਦ ਜ਼ਰੂਰ ਬਣਾਇਆ ਕਰੋ ਵਾਹਿਗੁਰੂ ਦੇ ਨਾਮ ਦਾ। ਇਹ ਚੀਜ਼ਾਂ ਬਰਕਤਾਂ ਪਾਉਂਦੀਆਂ ਵੀਰੇ ਆਪਣੇ ਘਰੇ, ਇਹ ਤੁਹਾਨੂੰ ਕੋਈ ਨਹੀਂ ਦੱਸੂਗਾ ਇਹ ਚੀਜ਼ਾਂ। ਹਰ ਇੱਕ ਬੰਦੇ ਨੂੰ ਐ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਬੰਦਾ ਇਸ ਤਰ੍ਹਾਂ ਦਾ ਹੋ ਚੱਲਿਆ, ਮੈਂ ਕਾਮਯਾਬ ਹੋਵਾਂ, ਸਾਰਾ ਕੁਛ ਮੇਰੇ ਕੋਲ ਹੋਵੇ, ਬਸ ਦੂਜੇ ਤਾਂ ਭੁੱਖੇ ਮਰਨ, ਉਹਨਾਂ ਨੂੰ ਤਾਂ ਕਾਸੇ ਦਾ ਪਤਾ ਹੀ ਨਾ ਹੋਵੇ, ਠੀਕ ਹੈ। ਵੀਰੇ ਕੋਈ ਮੰਤਰ ਨਹੀਂ ਹੈਗਾ ਕਾਮਯਾਬ ਹੋਣ ਦਾ। ਸਭ ਤੋਂ ਵੱਡਾ ਮੰਤਰ ਤਾਂ ਪਰਮਾਤਮਾ ਹੀ ਹੁੰਦਾ, ਵਾਹਿਗੁਰੂ ਹੁੰਦਾ। ਜਿਸ ਮਰਜ਼ੀ ਧਰਮ ਨੂੰ ਮੰਨਦੇ ਹੋ, ਉਹਦੇ ਲੜ ਲੱਗਣਾ ਪੈਂਦਾ ਤੁਹਾਨੂੰ, ਠੀਕ ਹੈ। ਜਿੱਦਾਂ ਤੁਸੀਂ ਵਾਹਿਗੁਰੂ ਨੂੰ ਸੱਚੇ ਮਨ ਨਾਲ ਮੰਨੋਗੇ, ਪਰਮਾਤਮਾ ਨੂੰ ਮਨ ਨਾਲ ਸੱਚੇ ਨਾਲ ਮੰਨੋਗੇ, ਸੱਚੀ ਤੁਹਾਡੀ ਕਮਾਈ ਹੋਊਗੀ, ਕਿਸੇ ਦਾ ਤੁਸੀਂ ਦਿਲ ਨਹੀਂ ਦੁਖਾਇਆ ਹੋਊਗਾ ਅਤੇ ਕਿਸੇ ਦਾ ਤੁਸੀਂ ਲੈ ਕੇ ਨਹੀਂ ਮੁੱਕਰੇ ਹੋਵੋਗੇ ਅਤੇ ਕਿਸੇ ਦੇ ਸੱਟ ਮਤਲਬ ਦਿਮਾਗ 'ਤੇ ਨਹੀਂ ਮਾਰੀ ਹੋਊਗੀ, ਫਿਰ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸਭ ਤੋਂ ਵੱਡਾ ਮਹਾਂਪਾਪੀ ਹੁੰਦਾ ਕਿਸੇ ਨਾਲ ਫਰੋਡ ਕਰਨਾ, ਵਿਸ਼ਵਾਸਘਾਤ ਕਰਨਾ ਅਤੇ ਲੈ ਕੇ ਕਿਸੇ ਦਾ ਮੁੱਕਰ ਜਾਣਾ, ਅਗਲਾ ਬਿਲਕੀ ਜਾਂਦਾ, ਬਦਦੁਆਵਾਂ ਦੇਈ ਜਾਂਦਾ। ਸਹੀ ਗੱਲ ਆ ਵੀ ਜੇ ਮੇਰਾ ਵੀ ਕੋਈ, ਹੁਣ ਮੈਂ ਕੱਪੜੇ ਦਾ ਕੰਮ ਕਰਦੀ ਹਾਂ, ਮੇਰੇ ਤੋਂ ਵੀ ਕੋਈ, ਮੇਰੇ ਨਾਲ ਵੀ ਹੋਈਆਂ ਇਹ ਚੀਜ਼ਾਂ। ਮੈਂ ਜਦੋਂ ਮੇਰੇ ਤੋਂ ਕੋਈ ਕੱਪੜੇ ਲੈ ਕੇ ਮੁੱਕਰ ਜਾਂਦਾ ਅਤੇ ਮੇਰਾ ਦਿਲ ਬਹੁਤ ਦੁਖੀ ਹੁੰਦਾ, ਬਹੁਤ ਜ਼ਿਆਦਾ ਦਿਲ ਦੁਖੀ ਹੁੰਦਾ, ਐਂ ਲੱਗਦਾ ਵੀ।
ਵੀ ਆਪਾਂ ਕਿੰਨੀ ਸਫਾਈ ਨਾਲ ਕੰਮ ਕਰ ਰਹੇ ਹਾਂ, ਵੀ ਲੋਕ ਫੇਰ ਵੀ ਨਹੀਂ ਬਖਸ਼ਦੇ, ਪਰ ਪਰਮਾਤਮਾ ਬਖਸ਼ਣਹਾਰ ਹੈ। ਪਰਮਾਤਮਾ ਕੋਲੇ ਰੋਣਾ ਰੋ ਲਈਦਾ ਵੀ ਵਾਹਿਗੁਰੂ, ਫਲਾਨਾ ਬੰਦਾ ਮੇਰੇ ਪੈਸੇ ਮੁੱਕਰ ਗਿਆ ਅਤੇ ਵੀ ਮੇਰਾ ਮਨ ਦੁਖੀ ਹੈ, ਅਤੇ ਪਰਮਾਤਮਾ ਹੋਰ ਕਿਸੇ ਪਾਸੋਂ ਬਰਕਤਾਂ ਪਾ ਦਿੰਦਾ। ਅਤੇ ਫਿਰ ਮਨ ਸਮਝਾ ਲਈਦਾ ਵੀ ਜੋ ਤਕਦੀਰਾਂ 'ਚ ਲਿਖਿਆ ਹੁੰਦਾ ਉਹ ਹੋ ਕੇ ਰਹਿੰਦਾ, ਹੈ ਨਾ। ਅਤੇ ਦੱਬਣ ਵਾਲੇ ਪੈਸੇ ਦੱਬਣ ਜੋਗਰੇ ਰਹਿ ਜਾਂਦੇ ਆ, ਅਤੇ ਜਿਹੜੇ ਬੰਦੇ ਸਬਰ ਕਰ ਲੈਂਦੇ ਉਹਨਾਂ ਨੂੰ ਵਾਹਿਗੁਰੂ ਅੱਗੇ ਲੈ ਜਾਂਦਾ। ਉਹ ਅੱਗੇ ਜਾਂਦੇ ਆ ਇੰਨੇ, ਫਿਰ ਉਹ ਦੂਜੇ ਜਿਹੜੇ ਦੱਬੇ, ਜਿਨ੍ਹਾਂ ਨੇ ਤਾਂ ਆਪਣੀ ਚੀਜ਼ ਕੋਈ ਦੱਬੀ ਹੁੰਦੀ, ਉਹ ਬਹਿ ਕੇ ਮੱਚੀ ਜਾਂਦਾ, ਪਿੱਟੀ ਜਾਂਦਾ ਵੀ ਮੈਂ ਤਾਂ ਉੱਥੇ ਦਾ ਉੱਥੇ ਰਹਿ ਗਿਆ। ਸੋ ਜਿਹੜੇ ਦ ਕਿਸੇ ਦੀ ਚੀਜ਼ ਲੈ ਕੇ ਦੱਬਦੇ ਆ, ਮੁੱਕਰਦੇ ਆ, ਉਹ ਕਦੇ ਕਾਮਯਾਬ ਨਹੀਂ ਹੁੰਦੇ। ਲਿਖ ਕੇ ਦੇ ਦੂੰਗੀ, ਇੱਕ ਨਾ ਇੱਕ ਦਿਨ ਉਹ ਘੜੇ ਨੇ ਫੁੱਟਣਾ ਹੀ ਹੁੰਦਾ, ਅਤੇ ਫੁੱਟ ਕੇ ਫਿਰ ਉਹ ਸਾਰੇ ਪਾਪਾਂ ਦਾ ਹਿਸਾਬ ਹੁੰਦਾ ਹੀ ਹੁੰਦਾ ਵੀਰੇ। ਪਤਾ ਨਹੀਂ ਲੋਕ ਕਿਵੇਂ ਕਹਿ ਦਿੰਦੇ ਵੀ ਫਲਾਨਾ ਬੰਦਾ ਫਲਦਾ ਨਾ। ਵੀਰੇ, ਮੈਂ ਤਾਂ ਵੇਖ ਚੁੱਕੀ ਹਾਂ, ਜਿਹੜੇ ਜ਼ਿਆਦਾ ਕਹਾਉਂਦੇ ਸੀ, ਜਿਹੜੇ ਕਿਸੇ ਨਾਲ ਕਰਦੇ ਆ, ਉਹ ਇੱਥੇ ਹੀ ਭਰੀ ਜਾਂਦੇ ਆ। ਮੈਂ ਤਾਂ ਜਿਨ੍ਹਾਂ ਨੇ ਮੇਰੇ ਨਾਲ ਕੀਤੀਆਂ ਸੀ, ਮੈਂ ਤਾਂ ਸਾਰੇ ਦੇਖੀ ਜਾਂਦੀ, ਅੱਖੀਂ ਭਰੀ ਜਾਂਦੇ ਆ ਜਮਾਂ ਐਨ। ਜਿਨ੍ਹਾਂ ਨੇ ਸਾਡੇ ਨਾਲ ਫਰੋਡ ਕੀਤਾ, ਕਈਆਂ ਨੇ ਮੇਰਾ ਸਿਉਣਾ ਬਕਵਾਇਆ ਸੀ, ਮੇਰੇ ਨਾਲ ਫਰੋਡ ਕੀਤਾ ਸੀ, ਮੈਨੂੰ ਕਰਜ਼ੇ ਲਵਾਏ ਸੀ, ਉਂਗਲੀਆਂ ਲਾ ਲਾ ਕੇ ਮੈਨੂੰ ਕਰਜ਼ਾ ਲਵਾਤਾ ਸੀ ਵਿਆਹ ਦਾ, ਸਾਰੇ ਕਾਸੇ ਦਾ ਕਰਜ਼ਾ, ਵੀ ਇਹ ਸਾਰੀ ਜ਼ਿੰਦਗੀ ਕਰਜ਼ੇ ਹੀ ਲਾਹੁੰਦੀ ਤੁਰੀ ਫਿਰੇ, ਹੈ ਨਾ। ਜਿਨ੍ਹਾਂ ਨੇ ਮੇਰੇ ਸਿਰ 'ਤੇ ਕਰਜ਼ੇ ਲਵਾਏ ਸੀ, ਜਿਨ੍ਹਾਂ ਨੇ ਮੇਰੇ ਸਿਰ ਸਿਉਣੇ ਪਵਾਏ ਸੀ, ਜਿਨ੍ਹਾਂ ਨੇ ਉਂਗਲਾਂ ਲਾਈਆਂ ਸੀ, ਮੈਂ ਨਾਮ ਨਹੀਂ ਲਊਂਗੀ, ਮੇਰੇ ਰਿਸ਼ਤੇਦਾਰਾਂ 'ਚੋਂ ਆਉਂਦੇ ਆ, ਸਭ ਸਮਝ ਜਾਣਗੇ। ਅਤੇ ਕਿਉਂਕਿ ਨਾਂ ਲੈਣ ਨਾਲ ਥੋੜ੍ਹਾ ਜਿਹਾ ਕੰਮ ਟੇਢਾ ਹੋ ਜਾਂਦਾ, ਠੀਕ ਆ, ਡਰਦੇ ਆਪਾਂ ਹੈ ਨਹੀਂ। ਜਿਨ੍ਹਾਂ ਨੇ ਮੇਰੇ ਸ਼ੌਂਕ ਮਾਰੇ ਸੀ, ਮੇਰਾ ਸਿਉਣਾ ਸੁਣਾ ਵਿਕਵਾਇਆ ਸੀ, ਉਂਗਲਾਂ ਲਾ ਕੇ ਕਰਜ਼ੇ ਲਵਾਏ ਸੀ, ਅੱਜ ਉਹਨਾਂ ਨੂੰ ਰੱਬ ਨੇ ਉਹਨਾਂ ਦੀ ਔਕਾਤ ਦਿਖਾਤੀ ਅਤੇ ਆਪਾਂ ਨੂੰ ਵਾਹਿਗੁਰੂ ਨੇ ਕੋਈ ਘਾਟ ਨਹੀਂ ਛੱਡੀ। ਮੈਂ ਸੱਚ ਕਹਿੰਦੀ ਹਾਂ, ਵਾਹਿਗੁਰੂ ਨੂੰ ਜਾਣ ਕੇ, ਜਿਹੜਾ ਮੇਰੇ ਨੱਕ 'ਚ ਪਾਇਆ ਕੋਕਾ ਹੈ ਵਿਚਾਰੀ ਕੋਲੇ, ਮੇਰੇ ਕੋਲੇ ਸਿਰਫ ਇਹੀ ਸਿਉਣੇ ਦਾ ਰਹਿ ਗਿਆ ਸੀ, ਸਭ ਵਿਕਵਾਤਾ ਸੀ। ਸਭ ਨੇ ਮੇਰੇ ਨਾਲ ਫਰੋਡ ਕੀਤਾ, ਧੋਖੇ, ਕਿਸੇ ਨੇ ਹੈਲਪ ਨਹੀਂ ਕੀਤੀ, ਸਭ ਦਾ ਇਹੀ ਜ਼ੋਰ ਲੱਗਿਆ ਹੋਇਆ ਸੀ। ਅਤੇ ਮੈਨੂੰ ਅੱਗੋਂ ਮਿਹਣੇ ਮਿਲਦੇ ਹੁੰਦੇ ਸੀ, ਤੂੰ ਇੱਕ ਦਿਨ ਲੋਕਾਂ ਦੇ ਕਿ ਜਿਹੜੇ ਗਲੀਆਂ 'ਚ ਮੱਝਾਂ ਗੋਹਾ ਕਰਦੀਆਂ, ਫੋਸ ਕਰਦੀਆਂ, ਸਮਝਦੇ ਹੋ ਤੁਸੀਂ ਵੀ ਮੱਝਾਂ ਗੋਹਾ ਗੋਬਰ ਕਰਦੀਆਂ, ਹੈ ਨਾ, ਅੱਗੇ ਤੇਰੇ 'ਤੇ ਇਹੋ ਜਿਹੇ ਦਿਨ ਆ ਜਾਣਗੇ ਕਿ ਗਲੀਆਂ 'ਚੋਂ ਗੋਬਰ ਚੱਕ ਚੱਕ ਕੇ ਤੂੰ ਪਾਥੀਆਂ ਪੱਥਿਆ ਕਰੇਂਗੀ, ਉਹ ਵੇਚਿਆ ਕਰੇਂਗੀ, ਤੇਰੇ 'ਤੇ ਇਹੋ ਜਿਹੇ ਦਿਨ ਲਿਆ ਦਾਂਗੇ। ਸੋ ਜਿਨ੍ਹਾਂ ਨੇ ਮੇਰੇ ਲਈ ਇਹ ਚੀਜ਼ ਸੋਚੀ ਸੀ, ਰੱਬ ਨੇ ਉਹਨਾਂ ਨੂੰ ਹੀ ਉਹ ਦਿਨ ਦਿਖਾਤੇ, ਉਹੀ ਅੱਜ ਗਲ ਗਲੀਆਂ ਦੇ ਕੱਖਾਂ ਵਾਂਗੂ ਰੁਲ ਰਹੇ ਆ। ਠੀਕ ਆ, ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਪਰਮਾਤਮਾ ਜਿਸ ਬੰਦੇ ਨੂੰ ਵਧਾਉਂਦਾ ਬੇਲ ਵਾਂਗੂ, ਉਹਨੂੰ ਆਪਾਂ ਕਹਿੰਦੇ ਵਧਣਾ। ਅਤੇ ਕਈ ਮੂਰਖਾਂ ਦੇ ਕੋਲ ਜੇ ਥੋੜ੍ਹਾ ਜਿਹਾ ਪੈਸਾ ਹੋਵੇ ਅਤੇ ਪਰਮਾਤਮਾ ਨੇ ਚਾਰੇ ਪਾਸੋਂ ਤੋੜਤੇ ਹੋਣ, ਹੈ ਨਾ, ਉਹ ਫਿਰ ਵੀ ਹੰਕਾਰ 'ਚ ਬੈਠੇ ਰਹਿੰਦੇ, ਸਾਡੇ ਕੋਲ ਪੈਸਾ। ਪੈਸਾ ਪੂਸਾ ਕਿਸੇ ਦੇ ਕੰਮ ਨਹੀਂ ਆਉਂਦਾ। ਕੰਮ ਆਉਂਦਾ ਤੁਹਾਡਾ ਮਿੱਠਾ ਬੋਲਣਾ, ਤੁਹਾਡੇ ਗੁਣ, ਤੁਹਾਡਾ ਪਰਮਾਤਮਾ ਨਾਲ ਜੁੜਨਾ, ਇਹ ਚੀਜ਼ਾਂ ਕੰਮ ਆਉਂਦੀਆਂ। ਕਈਆਂ ਮੂਰਖਾਂ ਨੂੰ ਪਤਾ ਨਹੀਂ, ਪੇਟੀਆਂ 'ਚ ਸਿਉਣਾ ਲੁਕੋ ਲੈਣਗੇ, ਪੈਸੇ ਲੁਕੋ ਲੈਣਗੇ, ਅਸੀਂ ਪੈਸੇ ਵਾਲੇ ਹਾਂ। ਮਾੜਾ ਬਹਿ ਕੇ ਝਾਤ ਮਾਰਿਓ ਵੀ ਤੁਹਾਡੇ ਪੱਲੇ ਕੀ ਆ, ਕੀ ਆ ਤੁਹਾਡੇ ਪੱਲੇ ਰੱਬ ਨੇ ਛੱਡਿਆ, ਕਿਸ ਗੱਲਾਂ 'ਚ ਰਹਿੰਦੇ ਹੋ, ਕਿਹੜੀਆਂ ਤੁਸੀਂ ਗੱਲਾਂ ਕਰਦੇ ਹੋ। ਸੋ ਵਾਹਿਗੁਰੂ ਨੇ ਸਾਰਿਆਂ ਨੂੰ ਸਾਰਿਆਂ ਦੀ ਔਕਾਤ ਦਿਖਾਈ।
ਆਪਾਂ ਸਬਰ ਕੀਤਾ ਅਤੇ ਅਗਲਿਆਂ ਨੂੰ ਲੱਗ ਗਿਆ ਸੇਕ, ਜਿਨ੍ਹਾਂ ਨੇ ਮੇਰੇ ਨਾਲ ਵਹਿਬਤ ਕੀਤੀਆਂ ਸੀ, ਸਭ ਭਰੀ ਜਾਂਦੇ, ਮੈਂ ਦੇਖ ਰਹੀ ਹਾਂ। ਇੱਕ ਇੱਕ ਬੰਦੇ ਦਾ ਲੇਖਾ ਲੈ ਲਿਆ ਵਾਹਿਗੁਰੂ ਨੇ। ਅਤੇ ਅੱਜ ਆਪਾਂ ਆਪਦੇ ਘਰੇ ਬਹੁਤ ਸੌਖੇ ਹਾਂ, ਪਰਮਾਤਮਾ ਦੇ ਲੜ ਲੱਗੇ ਹੋਏ ਹਾਂ, ਕੱਪੜਾ ਵੇਚਦੇ ਹਾਂ। ਤੁਸੀਂ ਯਕੀਨ ਮੰਨਿਓ, ਕੱਪੜਾ ਮੇਰੇ ਤੋਂ ਇੰਨੇ ਭੈਣ ਭਰਾ ਲੈਂਦੇ ਆ, ਇੰਨੇ ਭੈਣ ਭਰਾ ਲੈਂਦੇ ਆ, ਮੇਰੀ ਸੋਚ ਤੋਂ ਪਰੇ ਆ। ਵੀ ਲੋਕ ਮੇਰੇ ਨਾਲ ਇੰਨੇ ਸੋਹਣੇ ਜੁੜੇ ਹੋਏ ਆ। ਕੱਪੜਾ ਤਾਂ ਕੱਪੜਾ ਛੱਡੋ, ਉਹ ਪਿਆਰ ਨਾਲ ਗੱਲਾਂ ਵੀ ਕਰਦੇ ਆ ਮੇਰੇ ਨਾਲ, ਮੈਨੂੰ ਬਹੁਤ ਵਧੀਆ ਲੱਗਦਾ। ਸੋ ਕਿਸੇ ਗੱਲ ਦਾ ਹੰਕਾਰ ਨਾ ਕਰੋ, ਦੁਨੀਆ ਝੂਠੀ ਹੈ ਅਤੇ ਵਾਹਿਗੁਰੂ ਦਾ ਨਾਮ ਸੱਚਾ। ਇਹ ਗੱਲ ਲੜ ਬੰਨ੍ਹ ਲਿਓ। ਅਤੇ ਬਾਕੀ ਵੀਰੇ ਮੈਂ ਤੁਹਾਨੂੰ ਦੱਸਿਆ, ਮੈਂ ਡੇਲੀ ਚਾਰ ਤੋਂ ਸਾਢੇ ਚਾਰ ਲਾਈਵ ਹੁੰਦੀ ਹਾਂ। ਪੰਦਰਾਂ ਮਿੰਟ ਗੁਰਮੰਤਰ ਜਾਪ ਕਰਾਉਣੇ ਆ, ਯਾਨੀ ਕਿ ਵਾਹਿਗੁਰੂ ਦਾ ਜਾਪ, ਪੰਦਰਾਂ ਮਿੰਟ ਆਪਾਂ ਮੂਲ ਮੰਤਰ ਦਾ ਪਾਠ ਕਰਾਉਣੇ ਆ, ਠੀਕ ਹੈ। ਸੋ ਪਲੀਜ਼, ਅਤੇ ਅੱਗੇ ਮੈਂ ਸੋਚਿਆ ਵੀ ਵੀ ਗੁਰਮੰਤਰ ਦਾ ਪਾਠ ਕਰਾ ਕੇ, ਮੇਰੇ ਲੰਜ ਪਾਇਆ ਜੀ, ਕਦੇ ਕਦੇ ਖੁਰਕ ਹੋਣ ਲੱਗ ਜਾਂਦੀ ਆ। ਗੁਰਮੰਤਰ ਦਾ ਪਾਠ ਕਰਵਾ ਕੇ, ਆਪਾਂ ਮੂਲ ਮੰਤਰ ਦਾ ਪਾਠ ਕਰਵਾ ਕੇ ਅਤੇ ਇੱਕ ਚੌਪਈ ਸਾਹਿਬ ਦਾ ਪਾਠ ਮੈਂ ਸੋਚਿਆ ਵੀ ਮੈਂ ਕਰਿਆ ਕਰਾਂ ਅਤੇ ਨਾਲ ਮੇਰੇ ਤੁਸੀਂ ਕਰਿਆ ਕਰੋਗੇ, ਕਿਉਂਕਿ ਚੌਪਈ ਚੌਵੀ ਘੰਟੇ ਰਕਸ਼ਾ ਕਰਦੀ ਹੈ ਆਪਣੀ। ਚੌਪਈ ਦਾ ਮਤਲਬ ਚੌਵੀ ਘੰਟਿਆਂ ਲਈ ਆਪਣੇ 'ਤੇ ਸ਼ਹੀਦੀ ਪਹਿਰਾ ਲੱਗ ਜਾਂਦਾ। ਕੋਈ ਵੀ ਆਪਣੇ 'ਤੇ ਕੁਛ ਵੀ ਨਹੀਂ ਚੱਲਦਾ ਉਦੋਂ। ਜਿਹੜਾ ਤੁਸੀਂ ਵਹਿਮਾਂ 'ਚ ਰਹਿੰਦੇ ਹੋ, ਮੈਨੂੰ ਕਿਸੇ ਨੇ ਖਵਾ ਤਾ, ਪਿਆ ਤਾ, ਐਂ ਕਰਤਾ, ਉਹ ਵਹਿਮਾਂ 'ਚ ਪੈਣ ਦੀ ਤੁਹਾਨੂੰ ਲੋੜ ਨਹੀਂ। ਜਦੋਂ ਤੁਸੀਂ ਚੌਪਈ ਸਾਹਿਬ ਦਾ ਪਾਠ ਕਰ ਲਿਆ, ਚੌਵੀ ਘੰਟਿਆਂ ਲਈ ਤੁਹਾਡੇ 'ਤੇ ਸ਼ਹੀਦੀ ਪਹਿਰਾ ਲੱਗ ਜਾਂਦਾ, ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਇਹ ਕਰਵਾਇਆ ਕਰਾਂ। ਮੈਂ ਸੋਚਿਆ ਵੀ ਮੈਂ ਚੌਪਈ ਸਾਹਿਬ ਦਾ ਪਾਠ ਤੁਹਾਨੂੰ ਨਾਲ ਜ਼ਰੂਰ ਕਰਵਾਇਆ ਕਰਾਂ, ਠੀਕ ਹੈ। ਵੀ ਤੁਸੀਂ ਮੇਰੇ ਮਗਰ ਮਗਰ ਬੋਲੀ ਜਾਇਆ ਕਰੋ, ਬੜਾ ਆਨੰਦ ਆਉਂਦਾ ਹੈ ਚੌਪਈ ਸਾਹਿਬ ਦਾ ਪਾਠ, ਆਨੰਦ ਆਉਂਦਾ ਹੈ, ਇੰਨਾ ਆਨੰਦ ਦਿੰਦਾ ਤੁਸੀਂ ਸੋਚ ਨਹੀਂ ਸਕਦੇ। ਜਿੱਥੇ ਕਹਿੰਦੇ ਆ ਵੀ ਨਾਮ ਆਉਂਦੇ ਆ, ਹਮਰੀ ਕਰੋ ਹਾਥ ਦੀ ਰੱਛਾ, ਪੂਰਨ ਹੋਏ ਹਮਾਰੀ ਇੱਛਾ, ਉਹਦੇ ਵਿੱਚ ਆਉਂਦਾ ਵੀ ਵਾਹਿਗੁਰੂ ਤੂੰ ਮੇਰੀ ਹਰ ਇੱਕ ਇੱਛਾ ਪੂਰੀ ਕਰ ਅਤੇ ਮੇਰੀ ਰੱਖਿਆ ਕਰ। ਉਹਦਾ ਇਕੱਲਾ ਇਕੱਲਾ ਸ਼ਬਦ ਦਾ ਅਰਥ ਕੱਢਣ ਵਾਲਾ ਹੁੰਦਾ ਚੌਪਈ ਸਾਹਿਬ ਦਾ। ਸੋ ਮੈਂ ਚੌਪਈ ਸਾਹਿਬ ਦਾ ਪਾਠ ਵੀ ਤੁਹਾਨੂੰ ਕਰਾਉਣ ਲੱਗੂੰਗੀ, ਮੇਰੇ ਮਗਰ ਮਗਰ ਜ਼ਰੂਰ ਕਰਿਆ ਕਰੋ। ਗੁਰਮੰਤਰ ਦਾ ਪਾਠ ਪੜ੍ਹ ਲਿਆ ਕਰਾਂਗੇ ਆਪਾਂ ਕੁਛ ਮਾਲਾ, ਕੁਛ ਮਾਲਾ ਆਪਾਂ ਮੂਲ ਮੰਤਰ ਦੀਆਂ ਕਰ ਲਿਆ ਕਰਾਂਗੇ, ਫਿਰ ਆਪਾਂ ਚੌਪਈ ਸਾਹਿਬ ਕਰ ਲਿਆ ਕਰਾਂਗੇ, ਠੀਕ ਹੈ। ਮੈਂ ਤੁਹਾਡੇ ਨਾਲ ਸਹਿਮਤ ਹੋ ਕੇ ਚੱਲਣਾ, ਠੀਕ ਹੈ। ਅਤੇ ਆਪਾਂ ਤੁਹਾਨੂੰ ਇਹ ਪਾਠ ਕਰਾਇਆ ਕਰਾਂਗੇ। ਮੈਂ ਡੇਲੀ ਚਾਰ ਤੋਂ ਸਾਢੇ ਚਾਰ ਲਾਈਵ ਹੁੰਦੀ ਹੁੰਦੀ ਹਾਂ। ਜਿਹੜੇ ਮੇਰੇ ਨਾਲ ਜੁੜਦੇ ਆ, ਪਲੀਜ਼ ਆਪਣਾ ਜਿਹੜੇ ਪੜ੍ਹੇ ਲਿਖੇ ਆ ਨਾ, ਉਹ ਆਪਣਾ ਨਾਮ ਲਿਖ ਕੇ ਭੇਜ ਦਿਆ ਕਰੋ। ਮੈਂ ਨਾਮ ਸਭ ਦੇ ਬੋਲ ਦਿੰਦੀ ਹਾਂ ਵੀ ਆਹ ਆਹ ਬੰਦਿਆਂ ਨੇ ਅੱਜ ਨਾਲ ਜੁੜ ਕੇ ਪਾਠ ਕੀਤਾ, ਠੀਕ ਹੈ ਜੀ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਤੰਦਰੁਸਤੀ ਤਰੱਕੀ ਬਖਸ਼ੇ। ਮੇਰਾ ਪਾਪਾ ਸੁੱਤਾ ਪਿਆ ਤੇ ਮੈਂ ਚਾਹੁੰਦੀ ਨਹੀਂ ਉਹਦੀ ਵਿਚਾਰੇ ਦੀ ਨੀਂਦ ਖਰਾਬ ਹੋਵੇ, ਬਜ਼ੁਰਗ ਹੈ। ਉਹ ਦੇਖੋ, ਉਹ ਪਿਆ ਬੜੇ ਆਨੰਦ ਨਾਲ ਪਿਆ ਵਿਚਾਰਾ, ਉਹ ਗਦੈਲਾ ਨਹੀਂ ਵਿਛਾਉਂਦਾ ਮੇਰੇ ਵਰਗਾ। ਦੇਖੋ ਜੀ, ਮੈਂ ਵੀ ਮੰਜੇ 'ਤੇ ਬਿਸਤਰਾ ਨਹੀਂ ਵਿਛਾਉਂਦੀ ਕਿਉਂਕਿ ਨੀਂਦ ਨੀਂਦ ਜਲਦੀ ਖੁੱਲ੍ਹ ਜਾਂਦੀ ਹੈ। ਜੇ ਆਪਾਂ ਜ਼ਿਆਦਾ ਬਿਸਤਰਾ ਉਹ ਵਿਛਾਵਾਂਗੇ ਸੋਫਟ, ਨੀਂਦ ਨਹੀਂ ਖੁੱਲ੍ਹਦੀ, ਉੱਠਣਾ ਔਖਾ ਅਤੇ ਐਂ ਘਰੋੜੇ ਜਿਹੇ ਮੰਜੇ ਤੋਂ ਆਪਾਂ ਉੱਠ ਖੜ੍ਹਦੇ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ। ਅਤੇ ਇੱਕ ਭੈਣ ਹੈ, ਮੈਂ ਭੁੱਲ ਜਾਂਦੀ ਹਾਂ ਭੈਣੇ, ਸੌਰੀ, ਪਤਾ ਨਹੀਂ ਧੂਰੀ ਤੋਂ ਕਹਿੰਦੇ ਹੁੰਦੇ ਆ ਉਹ, ਸਰਜੀਤ ਕੌਰ। ਅਤੇ ਤੁਸੀਂ ਵੀ ਭੈਣੇ ਪਾਠ 'ਚ ਨਾਲ ਜੁੜਿਆ ਕਰੋ ਅਤੇ ਆਪਾਂ ਡੇਲੀ ਚਾਰ ਤੋਂ ਸਾਢੇ ਚਾਰ ਆਉਂਦੇ ਹਾਂ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।